ਸਾਬਕਾ ਸੰਸਦ ਮੈਂਬਰ ਜਗਮੀਤ ਬਰਾੜ ਨੇ ਕਾਂਗਰਸ ਨੂੰ ਅਲਵਿਦਾ ਆਖ ਦਿੱਤਾ ਹੈ। ਹਾਲਾਂਕਿ ਬਰਾੜ ਲੰਮਾ ਅਰਸਾ ਪਹਿਲਾਂ ਹੀ ਪਾਰਟੀ ਨੂੰ ਟਾਟਾ ਬਾਏ ਬਾਏ ਆਖ ਚੁੱਕੇ ਸੀ, ਪਰ ਲੋਕ ਸਭਾ ਚੋਣਾਂ ਆਉਣ ਤੋਂ ਪਹਿਲਾਂ ਜਗਮੀਤ ਬਰਾੜ ਆਖਿਰਕਾਰ Akali Dal ਦੀ ਤੱਕੜੀ ਵਿੱਚ ਤੁਲ ਹੀ ਗਏ। ਉਧਰ ਜਗਮੀਤ ਬਰਾੜ ਦੇ ਭਰਾ ਰਿਪਜੀਤ ਬਰਾੜ ਨੇ ਉਹਨਾਂ ਦੇ Akali Dal 'ਚ ਸ਼ਾਮਿਲ ਹੋਣ ਨੂੰ ਘਰ ਵਾਪਸੀ ਕਰਾਰ ਦਿੱਤਾ ਹੈ। ਇਸ ਦੇ ਨਾਲ ਹੀ ਰਿਪਜੀਤ ਬਰਾੜ ਦੇ ਨਿਸ਼ਾਨੇ ਤੇ ਨਵਜੋਤ ਸਿੱਧੂ ਅਤੇ ਹੋਰ ਕਾਂਗਰਸੀ ਆਗੂ ਵੀ ਰਹੇ।
ਸਹੀ ਮਾਇਨਿਆਂ 'ਚ ਇਹ ਇੱਕ ਘਰ ਵਾਪਸੀ ਦੇ ਰੂਪ 'ਚ, ਕਿਉਂਕਿ ਮੇਰੇ ਸਵਰਗਵਾਸੀ ਪਿਤਾ ਸਰਦਾਰ ਗੁਰਮੀਤ ਸਿੰਘ ਉਹ ਪੰਜ ਵਾਰ ਵਿਧਾਇਕ ਰਹੇ, ਮੰਤਰੀ ਰਹੇ ਔਰ ਉਹਨਾਂ ਦਾ ਸਾਰਾ ਹੀ ਕੈਰੀਅਰ ਸ਼੍ਰੋਮਣੀ Akali Dal ਤੋਂ ਸ਼ੁਰੂ ਹੋਇਆ ਔਰ ਨਿਰੰਤਰ ਉਹ ਸ਼੍ਰੋਮਣੀ Akali Dal ਦੇ ਬਹੁਤ ਮੋਹਰੀ ਆਗੂਆਂ ਵਿੱਚੋਂ ਸਨ। ਲੇਕਿਨ ਰਾਜਨੀਤੀ ਦੇ ਸਫ਼ਰ ਵਿੱਚ ਕਈ ਵਾਰ ਅਜਿਹੇ ਕੋਈ ਵਾਕਿਆਤ ਹੋ ਜਾਂਦੇ ਹੈ ਜਿੱਥੇ ਕੋਈ ਨਵੀਂ ਸੋਚ ਜਾਂ ਨਵੀਂ ਪਹਿਲ ਕਦਮੀ ਉਠਾਉਣ ਦੀ ਲੋੜ ਪੈਂਦੀ ਹੈ। ਸੋ ਉੱਨੀ ਸੌ ਅੱਸੀ 'ਚ ਸਰਦਾਰ ਜਗਮੀਤ ਸਿੰਘ ਬਰਾੜ ਔਰ ਉਹਨਾਂ ਦੇ ਤਮਾਮ ਸਾਥੀ ਕਾਂਗਰਸ ਵਿੱਚ ਸ਼ਾਮਲ ਹੋ ਗਏ ਔਰ ਫਿਰ ਲਗਾਤਾਰ ਤੀਹ ਸਾਲ ਇੱਕ ਨਿਸ਼ਕਾਮ ਸੇਵਕ ਵਾਂਗ ਸਾਰੇ ਹੀ ਸਾਥੀਆਂ ਨੇ, ਸਰਦਾਰ ਜਗਮੀਤ ਸਿੰਘ ਬਰਾੜ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਔਰ ਬਾਹਰ ਇਹ ਕੋਸ਼ਿਸ਼ ਕੀਤੀ ਕਿ ਪੰਜਾਬ ਔਰ ਪੰਜਾਬੀਅਤ ਦੇ ਹਿੱਤਾਂ ਨੂੰ ਉਹ ਮੋਹਰੀ ਰੱਖ ਕੇ ਕੋਈ ਪੰਜਾਬ ਦੀ ਸੇਵਾ ਕਰ ਸਕਣ। ਲੇਕਿਨ ਫਿਰ ਮੈਂ ਸਮਝਦਾ ਕਿ ਇੰਨੇ ਲੰਮੇ ਦੌਰ ਵਿੱਚ ਦੀ ਜਦੋਂ ਤੁਸੀਂ ਨਿਕਲਦੇ ਹੋ, ਕੋਈ ਨਾ ਕੋਈ ਵਾਕਿਆਤ ਅਜਿਹੇ ਅਜਿਹੇ ਘਟਦੇ ਹੈ ਕਿ ਤੁਹਾਨੂੰ ਕੋਈ ਪੁਨਰ ਆਪਦਾ ਕਰਨ ਦੀ ਲੋੜ ਪੈਂਦੀ ਹੈ। ਤੋ ਇਹ ਇੱਕ ਤੌਰ 'ਤੇ ਘਰ ਵਾਪਸੀ ਹੈ ਕਿ ਕਾਂਗਰਸ ਪਾਰਟੀ ਦੀ ਲੰਮੇ ਸਮੇਂ ਸੇਵਾ ਕਰਨ ਤੋਂ ਬਾਅਦ ਜਦੋਂ ਕੁਝ ਡਿਫਰੈਂਸਸ ਪੈਦਾ ਹੋਏ, ਮੈਂ ਬਹੁਤ ਬਰੀਫ 'ਚ, ਬਹੁਤ ਸੀਮਤ ਸਮੇਂ 'ਚ ਤੁਹਾਨੂੰ ਦੱਸਦਾ ਹਾਂ ਕਿ ਅੱਜ ਦੀ ਕਾਂਗਰਸ ਦਾ ਸਵਰੂਪ ਕੀ ਹੈ। ਕੀ ਅਮਰਿੰਦਰ ਸਿੰਘ ਬੌਰਨ ਕਾਂਗਰਸਮੈਨ ਹਨ? ਕੀ ਨਵਜੋਤ ਸਿੰਘ ਸਿੱਧੂ ਦਾ ਕੋਈ ਦੂਰ ਦਾ ਵੀ ਵਾਸਤਾ ਕਾਂਗਰਸ ਨਾਲ ਹੈ? ਕੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ ਕੋਈ ਕਾਂਗਰਸ ਨਾਲ ਕਿਸ ਕਿਸਮ ਦਾ ਨੇਤਾ ਨਾਤਾ ਹੈ? ਔਰ ਇੱਕ ਪਾਸੇ ਜਗਮੀਤ ਸਿੰਘ ਬਰਾੜ, ਜਿਨ੍ਹਾਂ ਨੇ ਸ਼੍ਰੀਮਤੀ ਇੰਦਰਾ ਗਾਂਧੀ, ਰਾਜੀਵ ਗਾਂਧੀ, ਰਾਹੁਲ ਗਾਂਧੀ, ਸੋਨੀਆ ਗਾਂਧੀ ਲਗਾਤਾਰ ਕਾਂਗਰਸ ਪਾਰਟੀ ਪ੍ਰਤੀ ਵਫਾਦਾਰ ਹੋ ਕੇ ਉਹਨਾਂ ਨੇ ਆਪਦੀ ਭੂਮਿਕਾ ਨਿਭਾਈ। ਲੇਕਿਨ ਆ ਇੱਕ ਘਰ ਵਾਪਸੀ ਦਾ ਅੱਜ ਇੱਕ ਸੁਨਹਿਰਾ ਦਿਨ ਹੈ। ਮੈਂ ਸਮਝਦਾ ਕਿ ਸ਼ਾਇਦ ਈਸ਼ਵਰ ਨੇ, ਪ੍ਰਮਾਤਮਾ ਨੇ, ਗੁਰੂ ਮਹਾਰਾਜ ਨੇ ਪੰਥ ਦੀ ਸੇਵਾ ਲੈਣ ਲਈ, ਕੌਮ ਦੀ ਸੇਵਾ, ਪੰਜਾਬੀਅਤ ਦੀ ਸੇਵਾ ਲੈਣ ਲਈ ਇਹ ਇੱਕ ਪਲੇਟਫਾਰਮ ਮੁਹੱਈਆ ਕਰਵਾਇਆ ਹੈ, ਜਿਹਦੇ ਸਰਪ੍ਰਸਤ ਹਿੰਦੁਸਤਾਨ ਦੇ ਨਹੀਂ, ਦੁਨੀਆ ਦੇ ਸਰਮੌਰ ਆਗੂਆਂ ਚੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਨ। ਔਰ ਮੈਂ ਸਮਝਦਾ ਬਹੁਤ ਵਿਅਕਤੀਗਤ ਟਿੱਪਣੀ ਹੈ ਕਿ ਅਗਰ ਆਪਦੀ ਇੱਕੀਵੀਂ ਸਦੀ ਦੀ ਰਾਜਨੀਤੀ ਦਾ ਅਸਲ ਚਿਹਰਾ ਮੋਹਰਾ ਕਿ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਸ਼੍ਰੋਮਣੀ Akali Dal ਨਾਲ ਜੋੜ ਕੇ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਇੱਕ ਸਬੂਤ ਪੇਸ਼ ਕੀਤਾ ਹੈ ਕਿ ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਅਸੀਂ ਬਹੁਤ ਖੁਸ਼ ਹਾਂ, ਸਾਰੇ ਸਾਰੇ ਸਾਥੀ, ਸਾਰੇ ਪਿੰਡਾਂ ਦੇ, ਮੋਗਾ ਤੋਂ ਲੈ ਕੇ ਫਰੀਦਕੋਟ ਪਾਰਲੀਮਾਨੀ ਹਲਕਾ, ਬਠਿੰਡਾ ਪਾਰਲੀਮਾਨੀ ਹਲਕਾ, ਮਾਨਸੇ ਤੱਕ ਦੇ ਵਰਕਰ ਅੱਜ ਇੱਥੇ ਸ਼ਾਮਲ ਹੋਣਗੇ।
ਉਧਰ ਜਗਮੀਤ ਬਰਾੜ ਦੇ ਪਾਰਟੀ 'ਚ ਸ਼ਾਮਿਲ ਹੋਣ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਜੀ ਆਇਆਂ ਆਖਿਆ। ਪ੍ਰਕਾਸ਼ ਸਿੰਘ ਬਾਦਲ ਮੁਤਾਬਕ ਜਗਮੀਤ ਬਰਾੜ ਦੇ ਆਉਣ ਨਾਲ ਪਾਰਟੀ ਹੋਰ ਵੀ ਮਜ਼ਬੂਤ ਹੋਵੇਗੀ। ਇਸ ਦੇ ਨਾਲ ਹੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਭਾਵੇਂ ਆਗੂ ਕਿਤੇ ਵੀ ਚਲੇ ਜਾਣ, ਪਰ ਆਖਿਰਕਾਰ ਆਉਣਗੇ ਉਹ ਆਪਣੀ ਮਾਂ ਪਾਰਟੀ ਵਿੱਚ ਹੀ।
ਤੇ ਉਹਦੇ ਮਿਲਣ ਨਾਲ Akali Dal ਨੂੰ ਕਾਫੀ ਸ਼ਕਤੀ ਮਿਲੇਗੀ, ਕਿਉਂਕਿ ਬੜਾ ਐਕਸਪੀਰੀਅੰਸ ਬੰਦਾ ਹੈ, ਬੜਾ ਓਰੇਟਰ ਹੈ, ਫੀਲਡ 'ਚ ਉਹਨੇ ਲੰਮਾ ਸਮਾਂ ਕੰਮ ਕੀਤਾ ਹੈ, ਉਹਦੇ ਸਾਰੇ ਪੰਜਾਬ ਸੈਲਰ। ਇਸ ਕਰਕੇ ਮੈਂ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਵੀ ਦਿੰਦਾ ਔਰ ਇਹ ਵੀ ਸਮਝਦਾ ਕਿ Akali Dal ਨੂੰ ਉਹਦੇ ਆਉਣ ਨਾਲ ਬੜੀ ਸ਼ਕਤੀ ਮਿਲੇਗੀ। ਇਹਦੀ ਕੋਰ ਕਮੇਟੀ ਨੂੰ ਪਤਾ ਹੁੰਦਾ ਹੈ, ਉਹਦੇ 'ਚ ਹੌਲੀ ਹੌਲੀ ਸਾਰਿਆਂ ਨੂੰ ਸਮਝ ਆ ਰਹੀ ਹੈ ਕਿ ਅਸਲੀ ਪੇਰੈਂਟ ਬਾਡੀ ਜਿਹੜੀ ਹੈ ਉਹ Akali Dal ਹੀ ਹੈ, ਜਿਹਦੇ ਕਦੇ ਸੰਤ ਫਤਿਹ ਸਿੰਘ ਪ੍ਰਧਾਨ ਰਹੇ, ਮਾਸਟਰ ਤਾਰਾ ਸਿੰਘ ਪ੍ਰਧਾਨ ਰਹੇ, ਸੰਤ ਹਰਚੰਦ ਸਿੰਘ ਲੌਂਗੋਵਾਲ ਪ੍ਰਧਾਨ ਰਹੇ, ਜਗਦੇਵ ਸਿੰਘ ਤਲਵੰਡੀ ਰਹੇ, ਹੁਣ ਸੁਖਬੀਰ। ਇਹ ਮੇਰਾ ਮਤਲਬ ਜਿਹੜੇ ਦੂਜੇ ਹੈ, ਇਹ ਹਮੇਸ਼ਾ ਇਹ ਜਿਹੀਆਂ ਇਹ ਜਿਹੇ ਛੋਟੇ ਛੋਟੇ ਜਿਹੇ ਕਿਸੇ ਗੱਲ ਨਾਲ, ਕਿਸੇ ਦੇ ਉਕਸਾਉਣ ਨਾਲ ਪਾਸੇ ਹੋ ਜਾਂਦੇ, ਪਰ ਅਖੀਰ ਉਹਨਾਂ ਦਾ ਬਣਦਾ ਕੋਈ ਨਹੀਂ। ਅਖੀਰ ਮੇਨ ਸਟ੍ਰੀਮ ਜਿਹੜੀ ਹੈ Akali Dal.
ਉਧਰ ਜਗਮੀਤ ਬਰਾੜ Akali Dal 'ਚ ਸ਼ਾਮਿਲ ਹੋਏ ਤਾਂ ਇੱਧਰ ਸਿਆਸਤ ਅਤੇ ਬਿਆਨਬਾਜ਼ੀਆਂ ਨੇ ਜ਼ੋਰ ਫੜ ਲਿਆ। ਕਾਂਗਰਸ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜਗਮੀਤ ਬਰਾੜ ਦੇ ਫੈਸਲੇ ਤੋਂ ਨਾਖੁਸ਼ ਜਾਪੇ। ਸੁਨੀਲ ਜਾਖੜ ਨੇ ਜਗਮੀਤ ਬਰਾੜ ਨੂੰ ਸਵਾਲ ਕਰਦਿਆਂ ਕਿਹਾ ਕਿ ਹੁਣ ਤੱਕ ਜਗਮੀਤ ਬਰਾੜ ਬਾਦਲਾਂ ਨੂੰ ਆਪਣੇ ਪਿਤਾ ਦਾ ਕਾਤਲ ਦੱਸਦੇ ਆਏ ਨੇ ਤੇ ਹੁਣ ਉਹ ਉਹਨਾਂ ਹੀ ਬਾਦਲਾਂ ਦੇ ਪੈਰਾਂ ਵਿੱਚ ਕਿਵੇਂ ਬੈਠ ਸਕਦੇ ਨੇ। ਗਿੱਦੜਬਾਹਾ ਤੋਂ ਸੋਨੀ ਢੱਲਾ, Punjabi lok channel.